Lakha Sidhana ਆਪਣੀ ਗੱਡੀ ਤੇ ਜਾ ਰਿਹਾ ਸੀ ਤੇ ਉਹ ਫਾਟਕ ਲੱਗਾ ਹੋਣ ਕਰਕੇ ਉੱਥੇ ਰੁਕਦਾ ਤੇ ਉਹ ਦੇਖਦਾ ਕਿ ਦੋ ਬੰਦੇ, ਦੋ ਮੁੰਡੇ ਬੈਠ ਕੇ ਨਾ, ਇੱਕ ਜਣਾ ਵਾਲ ਕਟਵਾ ਰਿਹਾ ਸੀ, ਦੂਜਾ ਕੱਟ ਰਿਹਾ ਸੀ। ਤੇ ਲੱਖੇ ਸਿਧਾਣੇ ਦੇ ਰੁਕਣ ਦਾ ਕਾਰਨ ਤੇ ਗੁੱਸਾ ਹੋਣ ਦਾ ਕਾਰਨ ਇਹ ਸੀ ਕਿ ਉਹ ਵਾਲ ਜਿਹੜੇ ਕੱਟ ਰਹੇ ਸੀ ਤੇ ਨਹਿਰ ਦੇ ਵਿੱਚ ਸੁੱਟ ਰਹੇ ਸੀ। ਪੰਜਾਬ ਦੇ ਬਹੁਤ ਸਾਰੇ ਇਹੋ ਜਿਹੇ ਪਿੰਡ ਆ ਜਿਹੜੇ ਪੀਣ ਲਈ ਪਾਣੀ ਨਹਿਰਾਂ ਦਾ ਵਰਤਦੇ ਆ, ਤੇ ਇਸੇ ਕਰਕੇ ਲੱਖਾ ਸਿਧਾਣਾ ਇਹਨਾਂ ਤੇ ਹੋਇਆ ਗਰਮ ਤੇ ਇਹਨਾਂ ਨੂੰ ਭਜਾਉਂਦੇ ਹੋਏ ਉਹਨੇ ਕੀ ਕਿਹਾ, ਤੇ ਆਓ ਆਪਾਂ ਵੀਡੀਓ ਦੇ ਵਿੱਚ ਦੇਖਦੇ ਹਾਂ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਤਾਂ ਜੋ ਹੋਰ ਲੋਕਾਂ ਨੂੰ ਵੀ ਸਮਝ ਆ ਸਕੇ ਕਿ ਆਪਾਂ ਇਸ ਤਰ੍ਹਾਂ ਗੰਦ ਨਾ ਪਾਈਏ।
ਪਤਾ ਵੀ ਇਹਦੇ ਵਾਲ ਜੇ ਸੁੱਟੇ ਨੇ, ਲੋਕ ਗਾਂਹ ਪਾਣੀ ਪੀਂਦੇ ਆ। ਹੈਂ? ਹੈਂ?
ਬਟੋਰ ਲੈ ਲੈ ਸਾਹਿਬ ਜੀ, ਸਾਰਾ ਬਟੋਰ ਲਾ ਲਿਆ।
ਹੈਂ? ਆ ਸਾਫ਼ ਕਰ ਰਹੇ ਹੋ? ਆ ਕਿੰਨੇ ਵਾਲ ਪਿਆ ਦੇ, ਆ ਸਾਫ਼ ਕੀਤੇ ਪਾਣੀ ਚ ਗਏ ਵਾਲ? ਹੈਂ? ਤੁਹਾਨੂੰ ਇਹੀ ਜਗ੍ਹਾ ਤੇ ਆਈਏ, ਲੋਕ ਗਾਹਾਂ ਪਾਣੀ ਪੀਂਦੇ ਆ, ਤੁਹਾਨੂੰ ਐ ਪਤਾ ਵਾਟਰ ਬੱਸਾਂ 'ਚ ਪਾਣੀ ਜਾਂਦਾ? ਦਿਓ ਜਵਾਬ, ਦੱਸੋ।
ਸਾਹਿਬ, ਗਲਤੀ ਹੋ ਗਈ।
ਹੈਂ? ਤੈਨੂੰ ਮੈਂ ਕਿਹਾ ਤਾਂ ਕਹਿੰਦਾ ਗਲਤੀ ਹੋ ਗਈ, ਵਾਲ ਖਾਏਗਾ ਤੂੰ, ਪਾਣੀ ਪੀਏਗਾ?
ਸਾਰਾ ਬਟੋਰ ਲੈ
ਹੈਂ?
ਸਾਰਾ ਬਟੋਰ ਕੇ ਸਾਰੇ ਆਏ।
ਆਹ ਤੇਰੇ ਸਾਹਮਣੇ ਆ ਪਿਆ ਵਾਲ, ਆਹ ਪਿਆ ਸੁੱਟੇ ਵਾਲ ਵਿੱਚ ਪਾਣੀ ਦਾ, ਆਹ ਦੇਖ ਲੈ, ਆਹ ਦੇਖ ਲੈ। ਤੈਨੂੰ ਐ ਪਤਾ ਵੀ ਜਿਹੜਾ ਵਾਲ ਆ, ਆ ਵਿੱਚ ਹੀ ਬਲੇਡ ਆ, ਵਿੱਚ ਹੀ ਪਾਣੀ, ਗੰਦ ਮੰਦ ਦੇ ਵਿੱਚ ਹੀ ਵਾਲ ਤੇ ਪਾਣੀ ਦੇ ਪਾਈ ਨੇ ਸੂਏ ਚ ਨਹਿਰ ਚ। ਤੈਨੂੰ ਐ ਪਤਾ ਵੀ ਜਿਹੜਾ ਵਾਲ ਜੇ ਬੰਦੇ ਦੇ ਅੰਦਰ ਲੰਘ ਗਿਆ ਇੱਕ ਵਾਰੀ ਤੇ ਗਲਦਾ ਨਹੀਂ। ਤੈਨੂੰ ਕੋਈ ਨਾਈ ਨੂੰ ਹੀ ਨਹੀਂ ਇੱਥੇ ਆਇਆ, ਉਹ ਨਾਈ ਕੋਲ ਬਣਾ ਲੈਂਦੇ ਜਾ ਕੇ ਵਾਲ।
जी साहब, वो तो जानकारी थी नहीं।
ਹੈਂ?
जानकारी थी नहीं।
ਉਹ ਡਾਂਗ ਫੇਰੀ ਫਿਰ ਤਾਂ ਜਾਣਕਾਰੀ ਆ ਜੂ। ਪਾਣੀ ਤੁਸੀਂ ਪੀਂਦੇ ਨਹੀਂ? ਪੀਂਦੇ ਆ ਨਾ? ਤੈਨੂੰ ਮੈਂ ਵਾਲ ਪਾਵਾਂ, ਪਾਣੀ ਚ ਪੀ ਲੇਗਾ? ਫੇਰ ਤੂੰ ਦੱਸ ਓਏ। ਉੱਥੇ ਖੜੇ ਹੋ ਤੂੰ।
ਖੜੇ ਹੋ, ਬਟੋਰ ਲੈ।
ਆਹ ਦੇ ਭੈਣ, ਇੰਨੀਆਂ ਵਾਲ ਦੇਖੋ ਲੋਕੋ, ਆ ਇੰਨੀਆਂ ਦੁਨੀਆ ਲੰਘੀ ਜਾਂਦੀ ਆ, ਅੱਖਾਂ ਮੀਚ ਕੇ ਜਿਵੇਂ ਘੋਗੜ ਦੀਆਂ ਅੱਖਾਂ ਦੁਨੀਆ ਲੰਘੀ ਜਾਂਦੀ ਆ, ਇਹਨੂੰ ਕੋਈ ਪਰਵਾਹ ਨਹੀਂ ਵੀ ਆਹ ਪਾਣੀ ਅਸੀਂ ਗਾਂਹ ਪਿੰਡ ਵਾਲੇ ਪੀਂਦੇ ਆ। ਤੇ ਆਹ ਵਾਲ ਦੇਖੋ, ਆ ਸਾਰੇ ਚੱਕ ਕੇ ਪਾਣੀ ਸੁੱਕਣੇ ਇਹਨਾਂ ਨੇ। ਗੰਦ ਅੱਖਾਂ ਸਾਹਮਣੇ ਖਾਈ ਜਾਂਦੇ ਹੋ, ਪੀ ਜਾਂਦੇ ਹੋ, ਤਾਂ ਵੀ ਸਾਨੂੰ ਅਕਲ ਨਹੀਂ ਆਉਂਦੀ ਯਾਰ। ਮਾੜਾ ਮਾੜਾ ਖੜ ਕੇ ਰੋਕ ਨਹੀਂ ਸਕਦੇ? ਅਸੀਂ ਇਹ ਦੇਖ ਕੇ ਰੁਕੇ, ਅਸੀਂ ਮੁਕਤਸਰ ਜ਼ਿਲ੍ਹੇ 'ਚ ਖੜੇ ਆ। ਆ ਦੁਨੀਆ ਕੋਲ ਦੀ ਲੰਘੀ ਜਾਂਦੀ ਆ, ਚਾਹੇ ਕੋਈ ਪਾਣੀ 'ਚ ਕੋਈ ਕੱਟਾ ਸਿੱਟੀ ਜਾਂਦਾ, ਕੋਈ ਵੱਛਾ ਸਿੱਟੀ ਜਾਂਦਾ, ਕੋਈ ਜੇਰ ਪੈ ਗਈ ਉਹ ਸਿੱਟੀ ਜਾਂਦਾ, ਕੋਈ ਮੂਤੀ ਜਾਂਦਾ, ਕੋਈ ਗੋਹਾ ਸਿੱਟੀ ਜਾਂਦਾ, ਗੰਦ ਪਾਣੀ 'ਚੋਂ ਪਾਣੀ ਪੀਂਦੇ ਆ। ਜਾ ਉੱਠ ਜਾ ਇੱਥੋਂ, ਨਾਈ ਕੋਲ ਮਨਾਓ ਜਾ ਕੇ ਵਾਲ। ਵਾਲ ਸੂਇਆਂ ਨਹਿਰਾਂ ਦੇ ਵਾਲ ਨੀਵੇ ਆ। ਤੇ ਫਿਰ ਇਹ ਪਾਣੀ ਤੁਸੀਂ ਰੋਕ ਨਹੀਂ ਸਕਦੇ ਕੋਲੇ ਖੜੇ?